ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਜਿਵੇਂ ਰਾਜੇ ਤੁਹਾਨੂੰ ਪਤਾ ਹੀ ਆ ਕਿ ਆਪਾਂ ਕਨਸਟੀਟਿਊਸ਼ਨ ਨੂੰ ਡਿਟੇਲ ਦੇ ਵਿੱਚ ਕਵਰ ਕਰ ਰਹੇ ਹਾਂ। ਆਪਾਂ ਆਪਣੇ ਲਾਸਟ ਕਲਾਸਿਸ ਦੇ ਵਿੱਚ ਕਨਸਟੀਟਿਊਸ਼ਨ ਨਾਲ ਰਿਲੇਟਡ ਦੋ ਪਾਰਟ ਕਵਰ ਕਰ ਚੁੱਕੇ ਹਾਂ ਤੇ ਹੁਣ ਆਪਣਾ ਤੀਸਰਾ ਪਾਰਟ ਚੱਲ ਰਿਹਾ, ਜਿਹਦੇ ਵਿੱਚ ਆਪਾਂ ਫੰਡਾਮੈਂਟਲ ਰਾਈਟਸ ਦੇ ਬਾਰੇ ਪੜ੍ਹ ਰਹੇ ਹਾਂ। ਆਪਣੀ ਪਿਛਲੀ ਕਲਾਸ ਦੇ ਵਿੱਚ ਵੀ ਆਪਾਂ ਫੰਡਾਮੈਂਟਲ ਰਾਈਟਸ ਬਾਰੇ ਡਿਸਕਸ ਕੀਤਾ ਸੀ, ਜਿਹਦੇ ਵਿੱਚ ਆਪਾਂ ਬੇਸਿਕ ਜਾਣਕਾਰੀ ਲਈ ਸੀ ਵੀ ਫੰਡਾਮੈਂਟਲ ਰਾਈਟ ਹੁੰਦੇ ਕੀ ਆ ਤੇ ਆਪਾਂ ਕਿੱਥੋਂ ਲਏ ਆ, ਤੇ ਫਿਰ ਕਿਹੜੇ ਕਿਹੜੇ ਫੰਡਾਮੈਂਟਲ ਰਾਈਟਸ ਆ ਜਿਹੜੇ ਆਪਣੇ ਇਕੱਲੇ ਭਾਰਤੀਆਂ ਨੂੰ ਪ੍ਰਾਪਤ ਆ ਤੇ ਕਿਹੜੇ ਕਿਹੜੇ ਭਾਰਤੀ ਪਲੱਸ ਵਿਦੇਸ਼ੀ ਦੋਨਾਂ ਨੂੰ ਪ੍ਰਾਪਤ ਆ। ਤਾਂ ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਜਿਹੜੇ ਆਪਣੇ ਮੂਲ ਸੰਵਿਧਾਨ ਦੇ ਵਿੱਚ ਫੰਡਾਮੈਂਟਲ ਰਾਈਟਸ ਦਰਜ ਸੀਗੇ, ਉਹਨਾਂ ਬਾਰੇ ਪੂਰੀ ਡਿਟੇਲ ਦੇ ਵਿੱਚ ਚਰਚਾ ਕਰਾਂਗੇ। ਰਾਜੇ, ਕਲਾਸ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਹਰੇਕ ਆਰਟੀਕਲ, ਹਰੇਕ ਅਧਿਕਾਰ ਦੇ ਨਾਲ ਰਿਲੇਟਡ ਪੂਰੇ ਨੋਟਸਾਂ ਤੋਂ ਪੂਰੇ ਬਰੀਫ ਦੇ ਨਾਲ ਡਿਸਕਸ ਕਰਾਂਗੇ। ਤੇ ਸ਼ੁਰੂ ਕਰਦੇ ਹਾਂ ਰਾਜੇ ਆਪਾਂ ਆਪਣੀ ਅੱਜ ਦੀ ਕਲਾਸ। ਜਦੋਂ ਆਪਣਾ ਭਾਰਤੀ ਸੰਵਿਧਾਨ ਰਾਜੇ ਲਿਖਿਆ ਗਿਆ, ਲਾਗੂ ਹੋਇਆ ਸੀ 26 ਜਨਵਰੀ 1950 ਨੂੰ, 26 ਜਨਵਰੀ 1950 ਨੂੰ, ਤਾਂ ਆਪਾਂ ਨੂੰ ਸੱਤ ਫੰਡਾਮੈਂਟਲ ਰਾਈਟ ਦਿੱਤੇ ਗਏ ਸੀ ਰਾਜੇ, ਰਾਈਟਸ ਦਿੱਤੇ ਗਏ ਸੀਗੇ। ਸਮਾਨਤਾ ਦਾ ਅਧਿਕਾਰ ਆਰਟੀਕਲ 14 ਤੋਂ 18 ਤੱਕ, ਸੁਤੰਤਰਤਾ ਦਾ ਅਧਿਕਾਰ ਆਰਟੀਕਲ 19 ਤੋਂ 22 ਤੱਕ, ਸ਼ੋਸ਼ਣ ਦੇ ਵਿਰੁੱਧ ਅਧਿਕਾਰ ਆਰਟੀਕਲ 23 ਤੇ 24, ਧਾਰਮਿਕ ਸੁਤੰਤਰਤਾ ਦਾ ਅਧਿਕਾਰ ਆਰਟੀਕਲ 25 ਤੋਂ 28 ਤੱਕ, ਘੱਟ ਗਿਣਤੀਆਂ ਦੇ ਅਧਿਕਾਰ 29 ਤੇ 30, ਸੰਪਤੀ ਦਾ ਅਧਿਕਾਰ ਆਰਟੀਕਲ 31, ਸੰਵਿਧਾਨਕ ਉਪਚਾਰਾਂ ਦਾ ਅਧਿਕਾਰ ਆਰਟੀਕਲ 32। ਪਰ ਵਰਤਮਾਨ ਸਮੇਂ ਦੇ ਵਿੱਚ ਜਿਹੜੇ ਆਪਣੇ ਕੋਲੇ 6 ਅਧਿਕਾਰ ਆ, ਇਹਨਾਂ ਦੇ ਵਿੱਚੋਂ ਇੱਕ ਅਧਿਕਾਰ ਨੂੰ ਕੱਟ ਦਿੱਤਾ ਗਿਆ। ਕਿਹੜਾ ਅਧਿਕਾਰ ਖਤਮ ਕਰ ਦਿੱਤਾ ਗਿਆ? ਸੰਪਤੀ ਦਾ ਅਧਿਕਾਰ ਆ ਜਿਹੜਾ, ਉਹਨੂੰ ਖਤਮ ਕਰ ਦਿੱਤਾ ਗਿਆ। ਆਪਾਂ ਇਸ ਤੋਂ ਪਹਿਲਾਂ ਕਿ ਦੂਜੇ ਸਾਰੇ ਆਪਣੇ ਰਾਈਟਸ ਦੇ ਬਾਰੇ ਚਰਚਾ ਕਰੀਏ, ਪਹਿਲਾਂ ਆਪਾਂ ਸੰਪਤੀ ਦੇ ਅਧਿਕਾਰ ਬਾਰੇ ਜਿਹੜਾ ਪੂਰੀ ਡਿਟੇਲ ਦੇ ਵਿੱਚ ਪੜਾਂਗੇ। ਇਹ ਆਪਣੇ ਮੂਲ ਸੰਵਿਧਾਨ ਦੇ ਵਿੱਚ ਰਾਜੇ ਸੀ, ਆਪਾਂ ਨੂੰ ਮਿਲਿਆ ਸੀਗਾ, ਪਰ ਇਹਨੂੰ ਖਤਮ ਕਰ ਦਿੱਤਾ ਗਿਆ। ਕਦੋਂ ਖਤਮ ਕੀਤਾ ਗਿਆ? 44th amendment 1978 ਦੇ ਤਹਿਤ ਇਹਨੂੰ ਖਤਮ ਕਰ ਦਿੱਤਾ ਗਿਆ। ਫੰਡਾਮੈਂਟਲ ਰਾਈਟਸ ਦੇ ਵਿੱਚੋਂ ਖਤਮ ਕਰਨ ਤੋਂ ਬਾਅਦ ਇਹਨੂੰ ਸ਼ਾਮਿਲ ਕਿੱਥੇ ਕੀਤਾ ਗਿਆ? ਭਾਗ 12 ਦੇ ਵਿੱਚ ਤੇ ਆਰਟੀਕਲ 300 ਏ ਦੇ ਤਹਿਤ। ਕਿਹੜਾ ਅਧਿਕਾਰ ਬਣਾਇਆ ਗਿਆ ਰਾਜੇ ਇਹਨੂੰ? ਪਹਿਲਾਂ ਤਾਂ ਇਹ ਆਪਣਾ ਫੰਡਾਮੈਂਟਲ ਰਾਈਟਸ ਸੀ ਨਾ, ਰਾਈਟ ਸੀ। ਜਦੋਂ ਆਪਾਂ ਨੂੰ ਸੰਵਿਧਾਨ ਲਾਗੂ ਹੋਇਆ 26 ਜਨਵਰੀ 1950 ਨੂੰ, ਉਦੋਂ ਤਾਂ ਇਹ ਫੰਡਾਮੈਂਟਲ ਰਾਈਟ ਸੀਗਾ। ਫਿਰ ਜਦੋਂ ਇਹਨੂੰ 44th amendment 1978 ਦੇ ਤਹਿਤ ਖਤਮ ਕੀਤਾ ਗਿਆ, ਤਾਂ ਇਹ ਕਿਹੜਾ ਅਧਿਕਾਰ ਬਣ ਗਿਆ? ਇੱਕ ਕਾਨੂੰਨੀ ਅਧਿਕਾਰ ਬਣ ਗਿਆ। ਆਪਾਂ ਪਿੱਛੇ ਪੜ੍ਹਿਆ ਸੀਗਾ ਨਾ, ਜਿਹੜੇ ਸੰਵਿਧਾਨਿਕ ਅਧਿਕਾਰ ਹੁੰਦੇ ਆ, ਉਹ ਤਾਂ ਆਪਾਂ ਨੂੰ ਜਦੋਂ ਸੰਵਿਧਾਨ ਲਾਗੂ ਹੁੰਦਾ ਉਦੋਂ ਹੀ ਸਾਰੇ ਦੇਸ਼ ਦੇ ਵਾਸੀ ਆ, ਜਿਹੜੇ ਦੇਸ਼ ਦੇ ਨਾਗਰਿਕ ਆ, ਉਹਨਾਂ ਨੂੰ ਮਿਲ ਜਾਂਦੇ ਆ, ਤੇ ਜਿਹੜੇ ਕਾਨੂੰਨੀ ਅਧਿਕਾਰ ਹੁੰਦੇ ਆ, ਉਹ ਰਾਜੇ ਕਿਸੇ ਅਮੈਂਡਮੈਂਟ ਦੇ ਤਹਿਤ ਜਿਹੜੇ ਸੰਵਿਧਾਨ ਦੇ ਵਿੱਚ ਸ਼ਾਮਲ ਕੀਤੇ ਜਾਂਦੇ ਆ। ਤੇ ਜਦੋਂ ਇਹਨੂੰ ਇੱਕ ਇਹਦੇ ਵਿੱਚ ਅਮੈਂਡਮੈਂਟ ਹੋ ਗਈ, ਇਹਨੂੰ ਅਮੈਂਡਮੈਂਟ ਦੇ ਤਹਿਤ ਭਾਗ 3 ਦੇ ਵਿੱਚੋਂ ਕੱਟ ਕੇ 12 'ਚ ਸ਼ਾਮਲ ਕਰਤਾ, ਆਰਟੀਕਲ 31 ਚੋਂ ਕੱਟ ਕੇ ਆਰਟੀਕਲ 300 ਏ ਦੇ ਵਿੱਚ ਸ਼ਾਮਲ ਕਰਤਾ, ਤਾਂ ਇਹ ਇੱਕ ਕਾਨੂੰਨੀ ਅਧਿਕਾਰ ਬਣਾ ਦਿੱਤਾ ਗਿਆ।
ਰਾਜੇ, ਜਦੋਂ ਇਹ 44th amendment ਹੋਈ ਸੀ ਤਾਂ ਉਸ ਸਮੇਂ ਆਪਣੇ ਪ੍ਰਧਾਨ ਮੰਤਰੀ ਕੌਣ ਸੀ? ਮੁਰਾਰਜੀ ਦੇਸਾਈ, ਜੋ ਕਿ ਆਪਣੇ ਚੌਥੇ ਪ੍ਰਧਾਨ ਮੰਤਰੀ ਸੀ, ਪਰ ਪਹਿਲੇ ਪ੍ਰਧਾਨ ਮੰਤਰੀ ਸੀ ਜੋ ਗੈਰ ਕਾਂਗਰਸੀ ਨੇਤਾ ਸੀ, ਵੀ ਕਾਂਗਰਸ ਪਾਰਟੀ ਦੇ ਨਾਲ ਜਿਨ੍ਹਾਂ ਦਾ ਨਹੀਂ ਸੰਬੰਧ ਸੀਗੇ, ਉਹ ਪਹਿਲੇ ਸੀ ਮੁਰਾਰਜੀ ਦੇਸਾਈ। ਤੇ ਕਿਹੜੀ ਪਾਰਟੀ ਨਾਲ ਸੰਬੰਧਿਤ ਸੀ ਰਾਜੇ ਇਹ? ਤਾਂ ਇਹ ਸੀ ਜਨਤਾ ਪਾਰਟੀ ਨਾਲ ਸੰਬੰਧਿਤ। ਤੇ ਜਦੋਂ ਇਹ ਅਮੈਂਡਮੈਂਟ ਹੋਈ, ਉਸ ਸਮੇਂ ਰਾਸ਼ਟਰਪਤੀ ਕੌਣ ਸੀ? ਨੀਲਮ ਸੰਜੀਵ ਰੈਡੀ, ਜੋ ਕਿ ਆਪਣੇ ਛੇਵੇਂ ਰਾਸ਼ਟਰਪਤੀ ਸੀ ਤੇ ਸਰਬਸੰਮਤੀ ਨਾਲ ਚੁਣੇ ਗਏ ਸੀ। 44th amendment ਦੇ ਸਮੇਂ ਕਾਨੂੰਨ ਮੰਤਰੀ ਕੌਣ ਸੀ? ਸ਼ਾਂਤੀ ਭੂਸ਼ਣ। ਇੱਥੇ ਰਾਜੇ ਆਪਾਂ ਦੇਖਾਂਗੇ ਵੀ ਇਹ ਜਿਹੜਾ ਸੰਪਤੀ ਦਾ ਅਧਿਕਾਰ ਆ ਜਿਹੜਾ, ਇਹਨੂੰ ਕੱਟਿਆ ਕਿਉਂ ਗਿਆ ਸੀਗਾ। ਇਹਦੇ ਨਾਲ ਸੰਬੰਧਿਤ ਕੇਸ ਸੀਗਾ ਰਾਜੇ ਇੱਕ, Kesavananda Bharati case, State versus State of Kerala। ਇਹਦੇ ਬਾਰੇ ਆਪਾਂ ਡਿਟੇਲ 'ਚ ਦੇਖਦੇ ਹਾਂ ਵੀ ਜਿਹੜੇ ਕੇਸ਼ਵਾਨੰਦ ਸੀਗੇ, ਉਹ ਅਡੀਰ ਮਠ ਦੇ ਸਵਾਮੀ ਸੀਗੇ। ਉਹਨਾਂ ਦੀ ਜਿਹੜੀ ਜ਼ਮੀਨ ਸੀਗੀ ਰਾਜੇ, ਉਹ ਕੇਰਲਾ ਸਰਕਾਰ ਸੀ ਜਿਹੜੀ, ਉਹਨੇ ਹੜੱਪ ਲਈ ਸੀ, ਆਪਦੇ ਅੰਡਰ ਕਰ ਲਈ ਸੀਗੀ। ਤੇ ਫਿਰ ਉਹ ਜਿਹੜੇ ਕੇਸ਼ਵਾਨੰਦ ਜੀ ਸੀਗੇ, ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੀ ਕੇਰਲਾ ਗੌਰਮੈਂਟ ਦੇ ਕਾਨੂੰਨ ਆ, ਉਹਨਾਂ ਨੂੰ ਗੈਰ ਕਾਨੂੰਨੀ ਕਿਹਾ ਤੇ ਉਹ ਆਪਣੇ ਵੀ ਯਾਨੀ ਕਿ ਹਾਈ ਕੋਰਟ ਦੇ ਕੋਲ ਤੇ ਫਿਰ ਸੁਪਰੀਮ ਕੋਰਟ ਦੇ ਕੋਲ ਗਏ ਕਿ ਜਿਹੜੀ ਕੇਰਲਾ ਸਰਕਾਰ ਆ, ਉਹਨਾਂ ਨੇ ਸਾਡੀ ਜ਼ਮੀਨ ਹੜੱਪੀ ਆ ਤੇ ਆਰਟੀਕਲ 26 ਦੇ ਤਹਿਤ ਜਿਹੜਾ ਸਾਨੂੰ ਧਾਰਮਿਕ ਸੰਸਥਾ, ਅਸੀਂ ਜਿਹੜੇ ਧਾਰਮਿਕ ਸੰਸਥਾ ਦੇ ਅੰਤਰਗਤ ਜ਼ਮੀਨ ਲੈ ਸਕਦੇ ਹਾਂ ਤੇ ਉਹਨੂੰ ਮੈਨੇਜ ਵੀ ਕਰ ਸਕਦੇ ਹਾਂ। ਤੇ ਉਹਨਾਂ ਨੇ ਕਿਹਾ ਕਿ ਇਹ ਮੇਰੇ ਜਿਹੜੇ ਮੌਲਿਕ ਅਧਿਕਾਰ ਆ, ਉਹਨਾਂ ਦਾ ਹਨਨ ਕੀਤਾ ਗਿਆ। ਤੇ 2.5 ਮਹੀਨੇ ਤੱਕ ਰਾਜੇ ਇਹ ਕੇਸ ਆ ਜਿਹੜਾ, ਉਹ ਚੱਲਦਾ ਰਿਹਾ ਸੀਗਾ। ਇਸ ਕੇਸ ਦੇ ਵਿੱਚ ਕੇਸ਼ਵਾਨੰਦ ਜੀ ਹਾਰ ਗਏ ਸੀ, ਕਿਉਂਕਿ ਇਹ ਜਿਹੜੀ ਕੇਸ਼ਵਾਨੰਦ ਭਾਰਤੀ ਕੇਸ ਦੀ ਬੈਂਚ ਸੀ, ਉਹ 13 ਜੱਜਾਂ ਦੀ ਬੈਂਚ ਸੀ ਰਾਜੇ। ਇਹਦੇ ਵਿੱਚ 7-6 ਦੀ ਰੇਸ਼ੋ ਦੇ ਨਾਲ ਫੈਸਲਾ ਸੁਣਾਇਆ ਗਿਆ ਸੀ। ਸੱਤ ਜੱਜਾਂ ਨੇ ਜਿਹੜਾ ਉਹ ਕੇਰਲਾ ਸਰਕਾਰ ਦੇ ਜਿਹੜੇ ਪੱਖ 'ਚ ਸੀਗੇ ਤੇ 6 ਜਿਹੜੇ ਉਹ ਕੇਸ਼ਵਾਨੰਦ ਦੇ ਪੱਖ 'ਚ ਸੀਗੇ। ਤਾਂ ਇੱਥੇ ਕਿਹਾ ਗਿਆ ਸੀਗਾ ਕਿ ਵੀ ਜਿਹੜੀ ਸੰਸਦ ਆ, ਉਹ ਸੋਧ ਕਰ ਸਕਦੀ ਆ, ਪਰ ਜਿਹੜਾ ਸੰਵਿਧਾਨ ਦਾ ਮੂਲ ਢਾਂਚਾ, ਉਹਨੂੰ ਆਧਾਰ ਮੰਨ ਕੇ। ਤੇ ਮੂਲ ਢਾਂਚੇ ਦੇ ਵਿੱਚ ਰਾਜੇ ਆਪਾਂ ਨੂੰ ਕੀ ਦੱਸਿਆ ਗਿਆ ਕਿ ਅਸੀਂ ਧਰਮ ਨਿਰਪੱਖ ਹਾਂ, ਨਾ ਕਿਸੇ ਜਾਤੀ ਨਾ ਲਿੰਗ ਦੇ ਆਧਾਰ ਤੇ ਕਿਸੇ ਨਾਲ ਕੋਈ ਭੇਦ ਭਾਵ ਨਹੀਂ ਕਰਨਾ, ਕਿਸੇ ਚੀਜ਼ ਨੂੰ ਕੋਈ ਵੈਲਿਊ ਨਹੀਂ ਦਿੱਤੀ ਗਈ ਭੇਦਭਾਵ ਵਾਲੀ ਨੂੰ। ਤਾਂ ਫਿਰ ਇਸ ਤਹਿਤ ਜਿਹੜਾ ਇਹ ਫੈਸਲਾ ਕੀਤਾ ਗਿਆ ਸੀਗਾ ਕਿ ਧਰਮ ਦੇ ਆਧਾਰ ਤੇ ਅਸੀਂ ਜਿਹੜਾ ਇਹ ਵੀ ਜਿਵੇਂ ਉਹਨੇ ਧਰਮ ਦੇ ਆਧਾਰ ਨੂੰ ਬਣਾ ਕੇ ਆਪਣੇ ਕੇਸ ਕੀਤਾ ਸੀਗਾ ਸੁਪਰੀਮ ਕੋਰਟ ਦੇ ਵਿੱਚ, ਤਾਂ ਇਸ ਕੇਸ ਦੇ ਵਿੱਚ ਕੇਸ਼ਵਾਨੰਦ ਜੀ ਹਾਰ ਗਏ ਸੀ। ਤਾਂ ਰਾਜੇ ਸ਼ੁਰੂ ਕਰਦੇ ਹਾਂ ਹੁਣ ਆਪਾਂ ਆਪਣੇ ਆਰਟੀਕਲਸ। ਆਰਟੀਕਲ 12। ਆਰਟੀਕਲ 12 ਦੇ ਵਿੱਚ ਰਾਜੇ ਜਿਵੇਂ ਆਪਾਂ ਨੂੰ ਜਿਹੜੇ ਫੰਡਾਮੈਂਟਲ ਰਾਈਟਸ ਆ, ਉਹ 14 ਤੋਂ 32 ਤੱਕ ਆ ਦਿੱਤੇ ਗਏ, ਪਰ ਇਸ ਪਾਰਟ ਦੇ ਵਿੱਚ ਜਿਹੜਾ ਆਰਟੀਕਲ 12 ਤੋਂ ਸਟਾਰਟ ਹੋ ਜਾਂਦਾ, ਤੇ 12 ਤੋਂ 35 ਤੱਕ ਗੱਲ ਕੀਤੀ ਗਈ ਆ। ਤਾਂ ਆਪਾਂ ਆਰਟੀਕਲ 12 ਦੀ ਗੱਲ ਕਰਾਂਗੇ ਪਹਿਲਾਂ ਵੀ ਆਰਟੀਕਲ 12 ਦੇ ਵਿੱਚ ਕੀ ਕਿਹਾ ਗਿਆ। ਆਰਟੀਕਲ 12 ਦੇ ਵਿੱਚ ਰਾਜੇ ਰਾਜ ਦੀ ਪਰਿਭਾਸ਼ਾ ਦਿੱਤੀ ਗਈ ਆ, ਡਿਫਾਈਨਸ ਦਾ ਸਟੇਟ, ਵੀ ਰਾਜ ਨੂੰ ਡਿਫਾਈਨ ਕੀਤਾ ਗਿਆ। ਰਾਜ ਤੋਂ ਭਾਵ ਰਾਜੇ ਇੱਥੇ ਜਿਵੇਂ ਆਪਣੇ ਸਟੇਟਸ ਤੋਂ ਨਹੀਂਗਾ ਵੀ ਜਿਵੇਂ ਕੋਈ ਪੰਜਾਬ ਜਾਂ ਬਿਹਾਰ ਜਾਂ ਯੂਪੀ, ਇਹਨਾਂ ਤੋਂ ਨਹੀਂਗਾ। ਇੱਥੇ ਦੱਸਿਆ ਗਿਆ ਵੀ ਰਾਜ ਕੀ ਹੋਊਗਾ। ਤਾਂ ਆਰਟੀਕਲ 12 ਦੇ ਵਿੱਚ ਦੱਸਿਆ ਗਿਆ ਕੇਂਦਰ ਦੀ ਸਰਕਾਰ ਤੇ ਸੰਸਦ, ਰਾਜ ਦੀ ਸਰਕਾਰ ਤੇ ਵਿਧਾਨ ਮੰਡਲ, ਸਥਾਨਕ ਸਰਕਾਰਾਂ, ਭਾਵ ਸਥਾਨਕ ਦੇ ਵਿੱਚ ਜਿਵੇਂ ਨਗਰਪਾਲਿਕਾ, ਗ੍ਰਾਮ ਪੰਚਾਇਤਾਂ, ਜ਼ਿਲ੍ਹਾ ਪਰਿਸ਼ਦ ਜੋ ਵੀ ਆ ਜਾਂਦਾ, ਉਹ ਸਭ ਰਾਜ ਆ। ਤਾਂ ਉਹਨਾਂ ਨੇ ਕਿਹਾ ਸੀਗਾ ਵੀ ਜਿਸ ਵੀ ਬਾਡੀ ਨੂੰ ਜਿਹੜੀ ਸਟੇਟ ਦੀ ਫੰਡਿੰਗ ਹੁੰਦੀ ਆ ਜਾਂ ਜਿਸ ਵੀ ਬਾਡੀ ਦੇ ਵਿੱਚ ਸਟੇਟ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੋਵੇਗਾ, ਉਹੀ ਬਾਡੀ ਸਟੇਟ ਆ। ਆਰਟੀਕਲ 12 ਦੇ ਵਿੱਚ ਇਹ ਡੈਫੀਨੇਸ਼ਨ ਦਿੱਤੀ ਗਈ ਆ। ਭਾਵ ਜਿਸ ਵੀ ਬਾਡੀ ਤੇ ਜਿਹੜਾ ਸਟੇਟ ਦਾ ਕੰਟਰੋਲ ਹੋਊਗਾ, ਉਹਨੂੰ ਉਹੀ ਸਟੇਟ ਆ। ਜਿਵੇਂ ਰਾਜੇ ਵੀ ਸਟੇਟ ਗਵਰਨਮੈਂਟ ਨੇ ਇੱਕ ਕਚਰੇ ਵਾਲੀ ਗੱਡੀ ਹਾਇਰ ਕੀਤੀ, ਵੀ ਸ਼ਹਿਰਾਂ ਦੇ ਵਿੱਚ ਹੁੰਦਾ ਨਾ ਵੀ ਕਚਰਾ ਚੱਕਣ ਵਾਲੀ ਗੱਡੀ ਆਉਂਦੀ ਆ, ਤਾਂ ਉਹ ਕਚਰੇ ਵਾਲੀ ਗੱਡੀ ਵੀ ਇੱਕ ਸਟੇਟ ਆ, ਕਿਉਂਕਿ ਉਹਨੂੰ ਸਟੇਟ ਨੇ ਹਾਇਰ ਕੀਤਾ, ਉਹਦੇ ਵਿੱਚ ਸਟੇਟ ਦੀ ਫੰਡਿੰਗ ਹੁੰਦੀ ਹੈ, ਸਟੇਟ ਦਾ ਰੋਲ ਆਉਂਦਾ ਹੈਗਾ, ਤਾਂ ਉਹ ਵੀ ਇੱਕ ਸਟੇਟ ਆ। ਫਿਰ ਰਾਜੇ ਆਰਟੀਕਲ 12 ਦੇ ਵਿੱਚ ਇਹ ਕੁਐਸਚਨ ਚੱਕਿਆ ਗਿਆ ਕਿ ਵੀ ਕੀ ਅਦਾਲਤਾਂ ਜਿਹੜੀਆਂ ਉਹ ਸਟੇਟ ਆ? ਤਾਂ ਸੁਪਰੀਮ ਕੋਰਟ ਨੇ ਇਹ ਫੈਸਲਾ ਕੀਤਾ ਸੀ ਕਿ ਜਿਹੜੀਆਂ ਅਦਾਲਤਾਂ ਉਹ ਸਟੇਟ ਹੈਗੀਆਂ, ਪਰ ਸ਼ਰਤ ਇਹ ਆ ਵੀ ਜਦੋਂ ਉਹ ਨਿਆਇਕ ਫੈਸਲਾ ਕਰਦੀਆਂ ਉਦੋਂ ਨਹੀਂ ਸਟੇਟ, ਜਦੋਂ ਪ੍ਰਸ਼ਾਸਨਿਕ ਫੈਸਲਾ ਕਰਦੀਆਂ ਉਦੋਂ ਸਟੇਟ ਹਨ। ਇਹਦੇ ਵਿੱਚ ਉਹੀ ਲਿਖਿਆ ਗਿਆ ਰਾਜੇ ਵੀ ਕੀ ਅਦਾਲਤਾਂ ਰਾਜ ਹਨ? ਤਾਂ ਸੁਪਰੀਮ ਕੋਰਟ ਦੇ ਫੈਸਲੇ ਦੇ ਅਨੁਸਾਰ ਅਦਾਲਤਾਂ ਰਾਜ ਹਨ, ਪਰ ਸ਼ਰਤ ਇਹ ਆ ਕਿ ਅਦਾਲਤਾਂ ਉਦੋਂ ਰਾਜ ਨਹੀਂ ਹਨ ਜਦੋਂ ਉਹ ਨਿਆਇਕ ਫੈਸਲੇ ਕਰਦੀਆਂ ਤੇ ਉਦੋਂ ਰਾਜ ਹਨ ਜਦੋਂ ਉਹ ਪ੍ਰਸ਼ਾਸਨਿਕ ਫੈਸਲੇ ਕਰਦੀਆਂ ਹਨ। ਫਿਰ ਆਰਟੀਕਲ 13 ਰਾਜੇ, ਆਰਟੀਕਲ 13 ਦੇ ਵਿੱਚ ਜਦੋਂ ਆਪਣੇ ਫੰਡਾਮੈਂਟਲ ਰਾਈਟਸ ਦੇ ਜਿਹੜੇ ਨਾਲ ਸੰਬੰਧਿਤ ਕੋਈ ਅਸੰਗਤ ਵਿਧੀਆਂ ਬਣਾਈਆਂ ਜਾਂਦੀਆਂ, ਭਾਵ ਕੋਈ ਉਹ ਕਾਨੂੰਨ ਰਾਜੇ ਜੋ ਸਾਡੇ ਫੰਡਾਮੈਂਟਲ ਰਾਈਟਸ ਦੇ ਵਿਰੁੱਧ ਹੁੰਦਾ, ਸਾਡੇ ਫੰਡਾਮੈਂਟਲ ਰਾਈਟਸ ਨੂੰ ਉਹਦੇ ਨਾਲ ਕੋਈ ਹਾਨੀ ਪਹੁੰਚਦੀ ਆ, ਤਾਂ ਉਹਦੇ ਨਾਲ ਸੰਬੰਧਿਤ ਆ। ਵੀ ਇਹਦੇ ਵਿੱਚ ਦੱਸਿਆ ਗਿਆ ਵੀ ਜੇ ਕੋਈ ਵੀ ਕਾਨੂੰਨ, ਅਜਿਹਾ ਕਾਨੂੰਨ ਆ ਜਿਹੜਾ ਵੀ ਜੋ ਮੌਲਿਕ ਅਧਿਕਾਰਾਂ ਦੀ ਉਲੰਘਣਾ ਕਰਦਾ, ਉਹ ਬਣਾਇਆ ਜਾਂਦਾ, ਤਾਂ ਸੁਪਰੀਮ ਕੋਰਟ ਆ ਜਿਹੜੀ ਉਸ ਕਾਨੂੰਨ ਨੂੰ ਰੱਦ ਕਰ ਸਕਦੀ ਆ। ਆਰਟੀਕਲ 13 ਦੇ ਰਾਜੇ ਅੱਗੇ ਸਬ ਕਲੌਜ਼ ਹੈਗੇ ਆ। ਆਰਟੀਕਲ 13 ਦੇ 1 ਦੇ ਵਿੱਚ ਦੱਸਿਆ ਗਿਆ ਪ੍ਰੀ ਕਨਸਟੀਟਿਊਸ਼ਨਲ ਲਾਅ, ਭਾਵ ਵੀ ਸੰਵਿਧਾਨ ਦੇ ਬਣਨ ਤੋਂ ਪਹਿਲਾਂ ਜੋ ਕਾਨੂੰਨ ਬਣਾਏ ਗਏ ਆ, ਜੇ ਉਹਨਾਂ ਕਾਨੂੰਨਾਂ ਦੇ ਵਿੱਚ ਵੀ ਕੋਈ ਇਹੋ ਜਿਹਾ ਕਾਨੂੰਨ ਆ ਜੋ ਕਿ ਸਾਡੇ ਮੌਲਿਕ ਅਧਿਕਾਰਾਂ ਦੇ ਵਿਰੁੱਧ ਆ, ਸਾਡੇ ਮੌਲਿਕ ਅਧਿਕਾਰਾਂ ਦਾ ਉਹਦੇ ਵਿੱਚ ਜਿਹੜਾ ਹੈਗਾ ਹਨਨ ਕੀਤਾ ਜਾਂਦਾ, ਤਾਂ ਉਹਨੂੰ ਵੀ ਖਤਮ ਕੀਤਾ ਜਾ ਸਕਦਾ ਆਰਟੀਕਲ 13(1) ਦੇ ਅਨੁਸਾਰ। ਫਿਰ ਆਰਟੀਕਲ 13(2) ਦੇ ਵਿੱਚ ਦੱਸਿਆ ਗਿਆ ਪੋਸਟ ਕਨਸਟੀਟਿਊਸ਼ਨਲ ਲਾਅ, ਭਾਵ ਸੰਵਿਧਾਨ ਦੇ ਲਾਗੂ ਹੋਣ ਤੋਂ ਬਾਅਦ ਜੇ ਕੋਈ ਅਜਿਹਾ ਕਾਨੂੰਨ ਬਣਾਇਆ ਗਿਆ ਜੋ ਸਾਡੇ ਮੌਲਿਕ ਅਧਿਕਾਰਾਂ ਦੇ ਵਿਰੁੱਧ ਆ, ਤਾਂ ਉਸ ਨੂੰ ਵੀ ਖਤਮ ਕੀਤਾ ਜਾ ਸਕਦਾ। ਆਰਟੀਕਲ 13(3) ਦੇ ਵਿੱਚ ਦੱਸਿਆ ਗਿਆ ਵਿਧੀ ਦੀ ਪਰਿਭਾਸ਼ਾ। ਵਿਧੀ ਦੀ ਪਰਿਭਾਸ਼ਾ ਰਾਜੇ, ਵਿਧੀ ਤੋਂ ਭਾਵ ਆ ਵੀ ਲਾਅ, ਤਾਂ ਵਿਧੀ ਦੀ ਪਰਿਭਾਸ਼ਾ ਕੀ ਦੱਸੀ ਗਈ ਆ?
ਵੀ ਕੋਈ ਵੀ ਆਦੇਸ਼, ਕੋਈ ਵੀ ਅਧਿਆਦੇਸ਼, ਕੋਈ ਵੀ ਐਕਟ ਜਿਹੜਾ ਵੀ ਜਾਰੀ ਕੀਤਾ ਜਾਂਦਾ, ਐਕਟ ਦੇ ਤਹਿਤ ਜਿਹੜਾ ਵੀ ਕਾਨੂੰਨ ਜਾਰੀ ਕੀਤਾ ਜਾਂਦਾ, ਉਹਨੂੰ ਵੀ ਵਿਧੀ ਕਿਹਾ ਜਾਂਦਾ ਗਾ। ਵੀ ਇਹ ਕੁਝ ਸਮੇਂ ਦੇ ਵਾਸਤੇ ਵੀ ਹੋ ਸਕਦਾ, ਵੀ ਯਾਨੀ ਕਿ ਕੋਈ ਵੀ ਐਕਟ ਹੈ ਜਿਹੜਾ ਰਾਸ਼ਟਰਪਤੀ ਕੋਈ ਵੀ ਅਧਿਆਦੇਸ਼ ਜਾਰੀ ਕਰਦਾ, ਉਹ ਕੁਝ ਲਿਮਟਿਡ ਸਮੇਂ ਵਾਸਤੇ ਵੀ ਹੋ ਸਕਦਾ, ਕਿਸੇ ਲੰਮੇ ਸਮੇਂ ਵਾਸਤੇ ਵੀ ਹੋ ਸਕਦਾ। ਉਸ ਤੋਂ ਬਾਅਦ ਆਰਟੀਕਲ 13(4) ਦੇ ਵਿੱਚ ਕੀ ਦੱਸਿਆ ਗਿਆ ਰਾਜੇ? ਆਰਟੀਕਲ ਜਿਹੜਾ 13(4) ਆ, ਉਹ ਆਪਣੇ ਮੂਲ ਸੰਵਿਧਾਨ ਦੇ ਵਿੱਚ ਨਹੀਂ ਸੀਗਾ। ਇਹਨੂੰ 24th amendment 1971 ਦੇ ਤਹਿਤ ਸ਼ਾਮਲ ਕੀਤਾ ਗਿਆ। 1971 ਰਾਜੇ, ਇੱਥੇ 71 ਦੇ ਤਹਿਤ ਸ਼ਾਮਲ ਕੀਤਾ ਗਿਆ। ਇਹਦੇ ਵਿੱਚ ਕੀ ਦੱਸਿਆ ਗਿਆ ਰਾਜੇ? ਇਹਦੇ 'ਚ ਇਹ ਦੱਸਿਆ ਗਿਆ ਵੀ ਜਿਹੜੀ ਆਪਾਂ ਆਰਟੀਕਲ 368 ਦੇ ਤਹਿਤ ਸੋਧ ਕਰਦੇ ਹਾਂ, ਉਹ ਭਾਗ 3 ਦੇ ਤਹਿਤ, ਜਿਵੇਂ ਫੰਡਾਮੈਂਟਲ ਰਾਈਟਸ ਦੇ ਤਹਿਤ ਉਹਨੂੰ ਵਿਧੀ ਨਹੀਂ ਮੰਨਿਆ ਗਿਆ। ਇਹਦੇ ਵਿੱਚ ਇਹ ਦੱਸਿਆ ਗਿਆ ਵੀ ਜਿਹੜੀ 368 ਦੇ ਤਹਿਤ ਸੋਧ ਕੀਤੀ ਜਾਂਦੀ ਹੈ, ਉਹ ਭਾਗ 3 ਦੇ ਸੰਦਰਭ ਦੇ ਵਿੱਚ ਉਹਨੂੰ ਵਿਧੀ ਨਹੀਂ ਮੰਨਿਆ ਗਿਆ। ਤਾਂ ਇਹ ਸੀ ਰਾਜੇ ਆਪਣੀ ਅੱਜ ਦੀ ਕਲਾਸ, ਜਿਹਦੇ ਵਿੱਚ ਆਪਾਂ ਸੰਪਤੀ ਦਾ ਅਧਿਕਾਰ ਹੈ ਜਿਹੜਾ, ਉਹਦੇ ਬਾਰੇ ਡਿਸਕਸ ਕੀਤਾ ਵੀ ਇਹਨੂੰ ਕਦੋਂ ਖਤਮ ਕੀਤਾ ਗਿਆ, ਉਸ ਸਮੇਂ ਕਿਹਦੀ ਗਵਰਨਮੈਂਟ ਸੀ, ਕੌਣ ਰਾਸ਼ਟਰਪਤੀ ਸੀ ਤੇ ਕੌਣ ਕਾਨੂੰਨ ਮੰਤਰੀ ਸੀ। ਫਿਰ ਇਹਦੇ ਨਾਲ ਸੰਬੰਧਿਤ ਜਿਹੜਾ Kesavananda ਕੇਸ ਹੋਇਆ, ਉਹਦੇ ਬਾਰੇ ਆਪਾਂ ਚਰਚਾ ਕੀਤੀ। ਫਿਰ ਆਰਟੀਕਲ 12 ਬਾਰੇ ਪੂਰਾ ਪੜ੍ਹਿਆ ਵੀ ਇਹਦੇ ਵਿੱਚ ਰਾਜ ਦੀ ਪਰਿਭਾਸ਼ਾ ਦਿੱਤੀ ਗਈ ਆ। ਫਿਰ ਆਰਟੀਕਲ 13 ਦੇ ਵਿੱਚ ਤੇ ਉਹਦੇ 13 ਦੇ ਸਬ ਕਲੌਜ਼ ਆ ਜਿਹੜੇ, ਉਹਨਾਂ ਬਾਰੇ ਪੜ੍ਹਿਆ। ਉਮੀਦ ਕਰਦੀ ਹਾਂ ਤੁਹਾਨੂੰ ਟੌਪਿਕ ਸਮਝ ਲੱਗਿਆ ਹੋਊਗਾ। ਕੱਲ੍ਹ ਵਾਲੀ ਕਲਾਸ ਦੇ ਵਿੱਚ ਰਾਜੇ ਆਪਾਂ ਸਮਾਨਤਾ ਦਾ ਅਧਿਕਾਰ ਆਰਟੀਕਲ 14 ਤੋਂ 18 ਪੂਰੀ ਡਿਟੇਲ ਦੇ ਵਿੱਚ ਕਵਰ ਕਰਾਂਗੇ। ਜੇ ਰਾਜੇ ਮੇਰੀ ਕਲਾਸ ਵਧੀਆ ਲੱਗੀ ਤਾਂ ਸਾਡੇ ਚੈਨਲ Master Classes Punjab ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਰਾਜੇ ਕੱਲ੍ਹ ਨੂੰ ਇੱਕ ਅਗਲੀ ਕਲਾਸ ਦੇ ਵਿੱਚ। ਧੰਨਵਾਦ।